ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। ਨੌਂ, ਦਸ ਅਤੇ ਗਿਆਰਾਂ ਜੂਨ ਜੋ ਪੰਜਾਬ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਹੋ ਚੁੱਕਿਆ ਜੀ, ਕੀ ਹਾਲਾਤ ਨੇ? ਕਿਉਂਕਿ ਬਹੁਤ ਕੜਾਕੇ ਦੀ ਗਰਮੀ ਪੰਜਾਬ ਦੇ ਵਿੱਚ ਪੈਣ ਜਾ ਰਹੀ ਹੈ, ਜਿਸ ਦੇ ਬਾਰੇ ਮੌਸਮ ਵਿਭਾਗ ਵੱਲੋਂ ਤਗੜਾ ਅਲਰਟ ਜਾਰੀ ਕਰ ਦਿੱਤਾ ਗਿਆ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਅਲਰਟ ਹੈ? ਕਿਉਂਕਿ ਹੁਣ ਲਗਾਤਾਰ ਦੇਖਣ ਨੂੰ ਮਿਲੇਗਾ ਕਿ ਹਾਲਾਤ ਵੱਧ ਤੋਂ ਬੱਤਰ ਹੋਣਗੇ। ਗਰਮੀ ਇੰਨੀ ਜ਼ਿਆਦਾ ਵਧੇਗੀ ਕਿ ਬਾਹਰ ਨਿਕਲਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੋ ਜਾਵੇਗਾ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਹਾਲਾਤ ਵੱਸ ਤੋਂ ਬਾਹਰ ਹੁੰਦੇ ਦਿਖਾਈ ਦੇ ਰਹੇ ਨੇ। ਇੰਨੀ ਜ਼ਿਆਦਾ ਗਰਮੀ ਪੰਜਾਬ ਦੇ ਵਿੱਚ ਪੈਣ ਜਾ ਰਹੀ ਹੈ ਕਿ ਪਿਛਲੇ ਸਾਰੇ ਰਿਕਾਰਡ ਟੁੱਟਦੇ ਹੋਏ ਦਿਖਾਈ ਦੇਣਗੇ। ਜੂਨ ਦਾ ਮਹੀਨਾ ਹੈ, ਗਰਮੀਆਂ ਪੂਰੇ ਜ਼ੋਰਾਂ 'ਤੇ ਨੇ ਅਤੇ ਜਿਸ ਦੇ ਸਿੱਟੇ ਵਜੋਂ ਹੁਣ ਹਾਲਾਤ ਕੀ ਨੇ, ਉਹ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ ਕਿ ਕਿਸ ਕਿਸ ਦਿਨ ਅਲਰਟ ਨੇ, ਹੀਟ ਵੇਵ ਦਾ ਅਲਰਟ ਕਿਹੜੇ ਜ਼ਿਲ੍ਹੇ ਲਈ ਜਾਰੀ ਹੋਇਆ ਅਤੇ ਕਿਹੜੇ ਜ਼ਿਲ੍ਹਿਆਂ ਨੂੰ ਸਾਵਧਾਨੀ ਨਾਲ ਵਰਤਣਾ ਹੋਵੇਗਾ। ਨੌਂ, ਦਸ ਅਤੇ ਗਿਆਰਾਂ ਜੂਨ ਦੀ ਗੱਲ ਕਰਾਂਗੇ, ਲੰਬੇ ਸਮੇਂ ਦੀ ਪ੍ਰੈਡਿਕਸ਼ਨ ਨਹੀਂ ਕਰਾਂਗੇ ਤਾਂ ਕਿ ਕਿਉਂਕਿ ਜ਼ਿਆਦਾ ਲੰਬੇ ਸਮੇਂ ਦੀ ਗੱਲ ਕਰਨ ਨਾਲ ਕੋਈ ਬਹੁਤ ਵਧੀਆ ਜਾਣਕਾਰੀ ਸ਼ੇਅਰ ਨਹੀਂ ਹੁੰਦੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਇਆ ਜੀ ਪੰਜਾਬ ਦੇ ਮੌਸਮ ਦੇ ਬਾਰੇ। ਮੌਸਮ ਵਿਭਾਗ ਦਾ ਜਾਰੀ ਅਲਰਟ ਤੁਹਾਡੇ ਸਾਹਮਣੇ ਹੈ ਜੀ। ਅਲਰਟ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਤੁਹਾਡੇ ਸਾਹਮਣੇ, ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਆਉਂਦੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹਿਣ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਅਗਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਇਸ ਵੀਡੀਓ ਦੇ ਲਾਈਕ ਦਾ ਆਪਾਂ ਏਮ ਰੱਖਦੇ ਹਾਂ ਜੀ ਸੌ ਲਾਈਕ। ਜਲਦੀ ਜਲਦੀ ਸੌ ਲਾਈਕ ਕਰ ਦਿਓ ਤਾਂ ਕਿ ਫਿਰ ਅਸੀਂ ਵੀਡੀਓ ਦੀ ਅਗਲੇ ਪਾਰਟ ਜਲਦ ਲੈ ਕੇ ਆ ਸਕੀਏ। ਹੁਣ ਗੱਲ ਕਰਦੇ ਜੀ ਆਪਾਂ ਮੌਸਮ ਦੇ ਹਾਲਾਤ ਦੀ। ਅਲਰਟ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਨੌਂ ਤਰੀਕ ਦੀ। ਅੱਠ ਤਰੀਕ ਲੰਘ ਚੁੱਕੀ ਹੈ ਜੀ, ਜਿਹਦੇ ਵਿੱਚ ਹੁਣ ਆਪਾਂ ਨੌਂ ਤਰੀਕ ਦੀ ਗੱਲ ਕਰਾਂਗੇ ਤਾਂ ਤੁਸੀਂ ਦੇਖੋਗੇ ਇਸ ਖਾਸ ਤੌਰ ਤੇ ਪੱਛਮੀ ਇਲਾਕਾ ਜਿਹੜਾ ਹਿਮਾਚਲ ਤੋਂ ਦੂਰ ਹੈ, ਯਾਨੀ ਕਿ ਪਾਕਿਸਤਾਨ ਅਤੇ ਰਾਜਸਥਾਨ ਦੇ ਇਲਾਕਿਆਂ ਦੇ ਨੇੜੇ ਤੇੜੇ, ਇਹਨਾਂ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਹੋ ਚੁੱਕਿਆ ਜੀ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਇਹਨਾਂ ਵਿੱਚ ਔਰੇਂਜ ਅਲਰਟ ਹੈ ਹੀਟ ਵੇਵ ਦਾ, ਯਾਨੀ ਕਿ ਇਹਨਾਂ ਇਲਾਕਿਆਂ ਵਿੱਚ ਸਭ ਤੋਂ ਵੱਧ ਤਾਪਮਾਨ ਦੇਖਣ ਨੂੰ ਮਿਲੇਗਾ, ਯਾਨੀ ਕਿ ਪੰਤਾਲੀ ਡਿਗਰੀ ਪਲੱਸ ਤਾਪਮਾਨ ਇਹਨਾਂ ਵਿੱਚ ਜਾਵੇਗਾ। ਅਤੇ ਇੱਕ ਸੈਂਟਰਲ ਬੈਲਟ ਲੁਧਿਆਣੇ ਤੋਂ ਕਪੂਰਥਲਾ, ਜਲੰਧਰ, ਬਰਨਾਲਾ, ਸੰਗਰੂਰ ਅਤੇ ਮਾਨਸਾ, ਇਹਨਾਂ ਵਿੱਚ ਔਰੇਂਜ ਅਲਰਟ ਹੈ, ਯਾਨੀ ਕਿ ਇਹਨਾਂ ਵਿੱਚ ਤਾਪਮਾਨ ਪੰਤਾਲੀ ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣ ਦੀ ਉਮੀਦ ਹੈ। ਤਾਪਮਾਨ ਦੇ ਵਿੱਚ ਵਾਧਾ ਦੇਖਦੇ ਹੋਏ ਅਸੀਂ ਤੁਹਾਨੂੰ ਐਡਵਾਈਜ਼ਰੀ ਜਾਰੀ ਕਰਦੇ ਹਾਂ ਕਿ ਬਾਹਰ ਦੁਪਹਿਰ ਦੇ ਸਮੇਂ ਘੱਟ ਨਿਕਲੋ, ਬੱਚਿਆਂ ਨੂੰ ਬਾਹਰ ਨਾ ਜਾਣ ਦਿਓ, ਨੁਕਸਾਨ ਹੋ ਸਕਦਾ ਹੈ, ਬਿਮਾਰੀ ਦਾ ਕਿਤੇ ਨਾ ਕਿਤੇ ਚਾਂਸ ਵੱਧ ਜਾਂਦੇ ਨੇ। ਜਦੋਂ ਗਰਮੀ ਹੀਟ ਸਟ੍ਰੋਕ ਲੱਗਦੀ ਹੈ ਤਾਂ ਲੂ ਦੇ ਚਾਂਸ ਵੱਧ ਜਾਂਦੇ ਨੇ ਅਤੇ ਬੱਚਿਆਂ ਦਾ ਨੁਕਸਾਨ, ਬਜ਼ੁਰਗਾਂ ਦਾ ਨੁਕਸਾਨ ਸਿਹਤ ਪੱਖੋਂ ਹੋਣਾ ਤੈਅ ਹੁੰਦਾ ਹੈ। ਅਤੇ ਨੌਂ ਤਰੀਕ ਨੂੰ ਤੁਸੀਂ ਦੇਖ ਹੀ ਚੁੱਕੇ ਹੋ ਕਿ ਇਹਨਾਂ ਇਲਾਕਿਆਂ ਵਿੱਚ ਅਲਰਟ ਜਾਰੀ ਹੋ ਚੁੱਕਿਆ ਜੀ। ਹੁਣ ਗੱਲ ਕਰਦੇ ਦਸ ਅਤੇ ਗਿਆਰਾਂ ਜੂਨ ਦੀ ਲਗਭਗ ਆਪਾਂ ਦੇਖਾਂਗੇ ਤਾਂ ਦਸ ਜੂਨ ਦਾ ਅਲਰਟ ਜਿਹੜਾ ਹੋਰ ਵਾਧਾ ਹੋਇਆ ਦਿਖਾਈ ਦੇ ਰਿਹਾ, ਜੋ ਔਰੇਂਜ ਅਲਰਟ ਪਹਿਲਾਂ ਪੰਜਾਬ ਦੇ ਸੱਤ ਕੁ ਜ਼ਿਲ੍ਹਿਆਂ ਵਿੱਚ ਸੀ, ਉਹ ਅੱਠ ਤੋਂ ਨੌ ਜ਼ਿਲ੍ਹਿਆਂ ਵਿੱਚ ਹੋ ਗਿਆ, ਯਾਨੀ ਕਿ ਲੁਧਿਆਣਾ ਵੀ ਉਹਦੇ ਵਿੱਚ ਸ਼ਾਮਿਲ ਹੋ ਜਾਂਦਾ ਨਾਲ ਦੀ ਨਾਲ, ਅਤੇ ਫਿਰ ਪਟਿਆਲਾ ਜ਼ਿਲ੍ਹਾ ਵੀ ਉਹਦੇ ਵਿੱਚ ਯੈਲੋ ਅਲਰਟ ਦੇ ਵਿੱਚ ਆ ਜਾਂਦਾ ਹੈ। ਅਤੇ ਸਭ ਤੋਂ ਆਪਾਂ ਕਹੀਏ ਤਾਂ ਫਿਲਹਾਲ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ, ਇਹਨਾਂ ਵਿੱਚ ਚਾਂਸ ਘੱਟ ਨੇ ਕਿ ਗਰਮੀ ਕੋਈ ਬਹੁਤ ਜ਼ਿਆਦਾ ਪ੍ਰਕੋਪ ਦਿਖਾਵੇਗੀ। ਪਰ ਜਿਹੜੇ ਜ਼ਿਲ੍ਹੇ ਪੱਛਮੀ ਜ਼ਿਲ੍ਹੇ ਨੇ, ਜਿਹਦੇ ਵਿੱਚ ਮਾਝੇ ਦਾ ਅੰਮ੍ਰਿਤਸਰ, ਤਰਨਤਾਰਨ ਆ ਰਿਹਾ ਜੀ, ਕਪੂਰਥਲਾ, ਜਲੰਧਰ ਆ ਰਿਹਾ, ਇਹਨਾਂ ਵਿੱਚ ਜ਼ਿਆਦਾ ਉਮੀਦ ਹੈ। ਅਤੇ ਦੁਆਬੇ ਦੇ ਇਲਾਕੇ ਦੇ ਵਿੱਚ ਲੁਧਿਆਣਾ, ਕਪੂਰ, ਜਲੰਧਰ ਦਾ ਬਹੁਤਾ ਸਾਰਾ ਹਿੱਸਾ, ਫਿਰ ਪਟਿਆਲਾ ਹੋ ਗਿਆ ਜੀ। ਥੱਲੇ ਆਪਾਂ ਮਾਲਵਾ ਬੈਲਟ ਦੀ ਗੱਲ ਕਰੀਏ ਤਾਂ ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਇਹਨਾਂ ਵਿੱਚ ਦੁਬਾਰਾ ਤੋਂ ਗਰਮੀ ਲਗਾਤਾਰ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਗਿਆਰਾਂ ਤਰੀਕ ਨੂੰ, ਤਾਂ ਗਿਆਰਾਂ ਤਰੀਕ ਨੂੰ ਵੀ ਸੇਮ ਹਾਲਾਤ ਨੇ, ਇਹਨਾਂ ਇਲਾਕਿਆਂ ਵਿੱਚ ਹੀ ਲਗਾਤਾਰ ਯੈਲੋ ਅਲਰਟ ਜਾਰੀ ਹੋਇਆ ਹੈ, ਜਿਸ ਦੇ ਕਾਰਨ ਸਾਨੂੰ ਮੁੜ ਤੋਂ ਐਡਵਾਈਜ਼ਰੀ ਜਾਰੀ ਕਰਨੀ ਪੈ ਰਹੀ ਹੈ ਕਿ ਤੁਸੀਂ ਬਾਹਰ ਦੇਖ ਪਰਖ ਕੇ ਨਿਕਲੋ। ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਬਹੁਤ ਕੜਾਕੇ ਦੀ ਗਰਮੀ ਪੈਂਦੀ ਹੈ, ਜਿਸ ਦੇ ਕਾਰਨ ਤੁਹਾਡਾ ਬੱਚਿਆਂ ਦਾ ਨੁਕਸਾਨ ਸਿਹਤ ਪੱਖੋਂ ਹੋ ਸਕਦਾ ਹੈ, ਲੂ ਲੱਗਣ ਦੇ ਚਾਂਸ ਨੇ, ਕਿਉਂਕਿ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਜਾਰੀ ਕਰ ਦਿੱਤਾ ਗਿਆ ਕਿ ਆਉਂਦੇ ਦੋ ਤਿੰਨ ਤਿੰਨ ਦਿਨ ਲਗਾਤਾਰ ਲੂ ਚੱਲਣ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਨਵੀਂ ਇਮੇਜ ਵੀ ਜਾਰੀ ਕਰ ਦਿੱਤੀ ਗਈ ਹੈ ਜ਼ਿਲ੍ਹਿਆਂ ਦੇ ਹਿਸਾਬ ਨਾਲ। ਤੋ ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਕਿ ਨੌ, ਦਸ ਅਤੇ ਗਿਆਰਾਂ ਜੂਨ ਨੂੰ ਕੀ ਹਾਲਾਤ ਨੇ। ਬਹੁਤ ਜ਼ਿਆਦਾ ਗਰਮੀ ਪੈਣ ਦੀ ਉਮੀਦ ਹੈ, ਜੋ ਤੁਹਾਡੇ ਸਾਹਮਣੇ ਅਸੀਂ ਇਮੇਜ ਲੈ ਕੇ ਆਏ ਹਾਂ। ਅਗਲੀ ਜਾਣਕਾਰੀ ਵੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਜਾਣਕਾਰੀ ਤੁਹਾਨੂੰ ਉਦੋਂ ਮਿਲੇਗੀ ਤੁਸੀਂ ਅਗਰ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ। ਤਾਂ ਇਹ ਰਿਕੁਐਸਟ ਕਰਦੇ ਹਾਂ ਕਿ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਵੀਡੀਓ ਨੂੰ ਆਪਾਂ ਲਾਈਕ ਜ਼ਰੂਰ ਕਰਕੇ ਰੱਖੋ, ਸੌ ਲਾਈਕ ਦਾ ਏਮ ਹੈ ਜੀ ਆਪਣਾ, ਜ਼ਰੂਰ ਲਾਈਕ ਕਰਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।